ਅੱਜ ਦੇ ਸਮੇਂ ਦੇ ਵਿੱਚ ਹਸਪਤਾਲਾਂ ਦੇ ਹਾਲਾਤ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਣਾ ਹੈ ਕਿ ਵੇਖੋ ਕਿਵੇਂ ਇੱਥੇ ਇਹ ਜਿਹੜਾ ਸ਼ਖਸ ਹੈ, ਇਸ ਨੂੰ ਜਦ ਜਿਹੜਾ ਹਸਪੀਟਲ ਦੇ ਵਿੱਚ ਵੀਲ ਚੇਅਰ ਨਹੀਂ ਮਿਲਦੀ ਆਪਣੇ ਪਿਤਾ ਦੇ ਲਈ, ਤੇ ਕਿਵੇਂ ਆਪਣੇ ਪਿਤਾ ਨੂੰ ਘਸੀਟਦਾ ਹੋਇਆ ਉੱਥੋਂ ਦਿਖਾਈ ਦਿੱਤਾ। ਹਾਲਾਂਕਿ ਇਸ ਪੂਰੇ ਵਾਕਿਏ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਦੋ ਲੋਕ ਜਿਹੜੇ ਨੇ ਸਸਪੈਂਡ ਕਰ ਦਿੱਤੇ ਗਏ ਨੇ। ਹਸਪਤਾਲ ਦੇ ਵਿੱਚ ਦੋ ਲੋਕਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ, ਤਾਂ ਵੀਲ ਚੇਅਰ ਦੇਣ ਤੋਂ ਸਰਕਾਰੀ ਹਸਪਤਾਲ ਦੇ ਵਿੱਚ ਮਨਾ ਕਰ ਦਿੱਤਾ ਗਿਆ ਸੀ, ਜਿੱਥੇ ਹਸਪਤਾਲ ਦੇ ਵਿੱਚ ਕਾਫੀ ਹੰਗਾਮਾ ਹੋਇਆ ਹੈ ਤੇ ਸ਼ਖਸ ਜਿਹੜਾ ਆਪਣੇ ਪਿਤਾ ਨੂੰ ਘਸੀਟਦਾ ਹੋਇਆ ਇੱਥੋਂ ਨਜ਼ਰ ਆ ਰਿਹਾ, ਕਿਉਂਕਿ ਹਸਪਤਾਲ ਦੇ ਵਿੱਚ ਉਸ ਨੂੰ ਦੇਣ ਦੇ ਲਈ ਕੋਈ ਵੀਲ ਚੇਅਰ ਹੀ ਮੌਜੂਦ ਨਹੀਂ ਸੀ। ਤਾਂ ਸਰਕਾਰੀ ਹਸਪਤਾਲਾਂ ਦੇ ਹਾਲ ਵੇਖ ਲਓ। ਹਾਲਾਂਕਿ ਇਸ ਤੋਂ ਬਾਅਦ ਉਸ ਵਿਅਕਤੀ ਨੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ, ਜਿਸ ਤੋਂ ਬਾਅਦ ਇੱਕ ਨਰਸ ਵੀਲ ਚੇਅਰ ਲੈ ਕੇ ਆਉਂਦੀ ਵੀ ਨਜ਼ਰ ਆਈ ਹੈ।
ਅੱਜ ਦੇ ਸਮੇਂ ਦੇ ਵਿੱਚ ਹਸਪਤਾਲਾਂ ਦੇ ਹਾਲਾਤ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਣਾ ਹੈ ਕਿ ਵੇਖੋ ਕਿਵੇਂ ਇੱਥੇ ਇਹ ਜਿਹੜਾ ਸ਼ਖਸ ਹੈ, ਇਸ ਨੂੰ ਜਦ ਜਿਹੜਾ ਹਸਪੀਟਲ ਦੇ ਵਿੱਚ ਵੀਲ ਚੇਅਰ ਨਹੀਂ ਮਿਲਦੀ ਆਪਣੇ ਪਿਤਾ ਦੇ ਲਈ, ਤੇ ਕਿਵੇਂ ਆਪਣੇ ਪਿਤਾ ਨੂੰ ਘਸੀਟਦਾ ਹੋਇਆ ਉੱਥੋਂ ਦਿਖਾਈ ਦਿੱਤਾ। ਹਾਲਾਂਕਿ ਇਸ ਪੂਰੇ ਵਾਕਿਏ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਦੋ ਲੋਕ ਜਿਹੜੇ ਨੇ ਸਸਪੈਂਡ ਕਰ ਦਿੱਤੇ ਗਏ ਨੇ। ਹਸਪਤਾਲ ਦੇ ਵਿੱਚ ਦੋ ਲੋਕਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ, ਤਾਂ ਵੀਲ ਚੇਅਰ ਦੇਣ ਤੋਂ ਸਰਕਾਰੀ ਹਸਪਤਾਲ ਦੇ ਵਿੱਚ ਮਨਾ ਕਰ ਦਿੱਤਾ ਗਿਆ ਸੀ, ਜਿੱਥੇ ਹਸਪਤਾਲ ਦੇ ਵਿੱਚ ਕਾਫੀ ਹੰਗਾਮਾ ਹੋਇਆ ਹੈ ਤੇ ਸ਼ਖਸ ਜਿਹੜਾ ਆਪਣੇ ਪਿਤਾ ਨੂੰ ਘਸੀਟਦਾ ਹੋਇਆ ਇੱਥੋਂ ਨਜ਼ਰ ਆ ਰਿਹਾ, ਕਿਉਂਕਿ ਹਸਪਤਾਲ ਦੇ ਵਿੱਚ ਉਸ ਨੂੰ ਦੇਣ ਦੇ ਲਈ ਕੋਈ ਵੀਲ ਚੇਅਰ ਹੀ ਮੌਜੂਦ ਨਹੀਂ ਸੀ। ਤਾਂ ਸਰਕਾਰੀ ਹਸਪਤਾਲਾਂ ਦੇ ਹਾਲ ਵੇਖ ਲਓ। ਹਾਲਾਂਕਿ ਇਸ ਤੋਂ ਬਾਅਦ ਉਸ ਵਿਅਕਤੀ ਨੇ ਕਾਫੀ ਜ਼ਿਆਦਾ ਹੰਗਾਮਾ ਕਰ ਦਿੱਤਾ, ਜਿਸ ਤੋਂ ਬਾਅਦ ਇੱਕ ਨਰਸ ਵੀਲ ਚੇਅਰ ਲੈ ਕੇ ਆਉਂਦੀ ਵੀ ਨਜ਼ਰ ਆਈ ਹੈ।